ਨਾਲ ਇਹ 92 ਬਣਾ ਮੈਂ ਨਾਮਜ਼ਦੀ ਕਰਦਾ ਮੇਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ ਦੂਜੀ ਗੱਲ ਦੱਸੋ ਕਿਤੇ ਨਹੀਂ ਕੰਮ ਹੋਇਆ ਮੈਨੂੰ ਦੱਸੋ ਕਿ ਸਾਡੇ ਕੰਮ ਨਹੀਂ ਹੋ ਗੱਲ ਬਣਾਉਣੀ ਹੈ ਕੰਮ ਕਰਵਾਉਣੇ ਹਾਂ ਜਿਹੜੀ ਚਾਰ ਰੁਪਏ ਇੱਕ ਮਿੰਟ ਸਰ ਇੱਕ ਏਸੀ ਚਾਰ ਸਿਲੈਂਡਰ ਸਾਡੇ ਛੱਤੀ ਚੁੱਲਾ ਮੈਂ ਸਰ ਮੇਰੀ ਬੇਨਤੀ ਸੁਣ ਬੇਨਤੀ ਸੁਣ ਲਓ ਮੈਂ ਤੁਹਾਡੇ ਨਾਲ ਬਿਲਕੁਲ ਏਗਿਆ ਜੇ ਚੋਰੀ ਹੋਈ ਆ ਬਿਲਕੁਲ ਗਲਤ ਹੋਈ ਆ ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂਗਾ ਮੈਨੂੰ ਲੈ ਕੇ ਚਲੋ ਐਸਐਚ ਨੂੰ ਨਾਲ ਲੈ ਕੇ ਚਲਾਂਗੇ ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਦੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋਸਾ ਉਹ ਮੈਂ ਕਰਵਾ ਸਕਦਾ ਅੱਜ ਤੱਕ ਦਾ ਜੀ ਗੱਲ ਸਰ ਅਸੀਂ ਸ਼ੰਭੂ ਢਨੌਰ ਹਲਕੇ ਦਾ ਇੱਕ ਵਾਰ ਢਨੌਰ ਹਲਕੇ ਦਾ ਐਮਐਲਏ ਆ ਐਮਐਲਏ ਦਾ ਰਿਸ਼ਤੇਦਾਰ ਆ ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਆ ਵੀਡੀਓ ਹੈਗੀ ਤੁਹਾਨੂੰ ਦੇ ਦਾਂਗੇ ਉਹਨਾਂ ਤੇ ਪਰਚਾ ਕਰਾ ਕੇ ਦੋ ਤੁਸੀਂ ਸਾਨੂੰ ਜਿਹੜੀਆਂ ਬਣਦੀਆਂ ਗੱਲਾਂ ਨੇ ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ ਆਹ ਉਹ ਕੁਝ ਆਹ ਜਿਹੜਾ ਕਰਾਉਣ ਵਾਲਾ ਨਾ ਕਰਵਾ ਦਿਓ ਉਹਨਾਂ ਦੇ ਉਹ ਗੱਲ ਆ ਜੀ ਐਮਪੀ ਦੇ ਕਿਵੇਂ ਜਾਂਦੇ ਸਾਰਾ ਸਵਾਲ ਆਇਆ ਪੁੱਤਾਂ ਦੀ ਟਰਾਲੀ ਸਰਕਾਰ ਦੇ ਇਹ ਜਾ ਕੇ ਟਰਾਲੀ ਦੇ ਵਿੱਚ ਤੁਹਾਡੇ ਵੀ ਆਪਣੇ ਵਾਸਤੇ ਜਿਹੜਾ ਜਿਹੜਾ ਮੇਰੇ ਮੇਰੇ ਵਾਸਤੇ ਕਰਵਾਉਣ ਵਾਲਾ ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਾਂਗਾ ਜੇ ਇਨਕੇ ਅਸਨਾ ਲੱਭੀ ਮੈਂ ਬਣਵਾ ਕੇ ਹਾਂਜੀ ਲਾਲਵਾਸ ਗੱਲ ਭਾਈ ਗੱਲ ਸਾਡੀ ਆਹ ਜਿਹੜੀ ਆ ਗੱਡੀ ਦੀ ਗੱਲ ਰਹੀ ਸੀ ਬਾਪੂ ਜੀ ਸ਼ੰਪੂ ਪੁਰਾਣੇ ਥਾਣੇ ਜਾ ਗਈ ਟਰਾਲੀ ਖੜੀਆ ਟਰਾਲੀ ਹੁਣ ਨਹੀਂ ਤੁਹਾਨੂੰ ਪਤਾ ਖੜੀਆ ਨਾ ਸਾਡੀ ਕੰਪਨੀ ਦੇ ਤੋਂ ਮਸ਼ੀਨ ਸਾਡਾ ਐਸੀ ਸਰ ਮੇਰੀ ਬੇਨਤੀ ਹੈ ਸਾਰਾ ਕੁਝ ਮੇਰੀ ਪਤਾ ਹੈ ਕਿ ਜਦ ਮੈਨੂੰ ਦੱਸੋ ਟਰਾਲੀ ਕਿਹੜੀ ਉਹ ਇਹਨਾਂ ਦੀ ਆ ਟਰਾਲੀ ਨਹੀਂ ਯਾਰ ਇਹ ਨਹੀਂ ਆ ਬੰਦੇ ਦੀ ਟਰਾਲੀ ਆ ਮੇਰਾ ਮੇਰੀ ਆ ਯਾਰ ਸਾਡੀ ਆ ਸਾਡੀ ਦਾ ਸਮਝ ਨਹੀਂ ਸਰ ਹੁਣ ਮੈਨੂੰ ਕੀ ਪਤਾ ਸਕੇ ਭਾਈ ਉਹ ਕਹਿੰਦਾ ਮੇਰੀ ਆ ਤੇ ਦੇ ਵੀ ਚੱਟ ਬੰਦੀ ਆ ਹਾਂ ਜਿਹੜਾ ਮਿਲਦਾ ਕਮਟਮਾ ਤੇ ਮੈਂ ਨਾਲ ਚੱਲੂਗਾ ਟਰਾਲੀ ਅਮਰੀਕ ਸਿੰਘ ਦੀ ਸਰ ਮੈਂ ਨਾਲ ਚੱਲੂਗਾ ਟਰਾਲੀ ਦੇ ਕੇ ਜੀਤੋ ਬਣਵਾਈ ਉਹਨੂੰ ਨਾਲ ਲੈ ਕੇ ਚੱਲਾਂ ਜਿਹਨਾਂ ਨੇ ਵੈਰੀਫਾਈ ਕਰਤਾ ਮੇਰੇ ਤੋਂ ਬਣੀ ਹੋਈ ਆ ਟਰਾਲੀ ਮੈਂ ਦੋ ਵਾਕਿ ਲੈ ਕੇ ਕਿਉਂ ਜਾ ਬਣਵਾ ਕੇ ਰੋਟਰ ਤੁਸੀਂ ਆਇਆ ਸੋ ਟਰਾਲੀ ਦੀ ਕੋਈ ਆਰਥੀ ਹੁੰਦੀ ਵੀ ਨਹੀਂ ਵੈਰੀਫਾਈ ਕਰਾਂਗੇ ਜਿਹੜਾ ਬਣਾਉਂਦਾ ਜਿਹੜਾ ਬਣਾਉਂਦਾ ਉਹਨੂੰ ਤਾਂ ਪਤਾ ਹੀ ਹੁੰਦਾ ਤੁਸੀਂ ਨਵੀਂ ਲਈ ਦੀ ਬਣਵਾਈ ਦੀ ਅਸੀਂ ਤਾਂ ਚਲਦੀ ਲਈ ਦੀ ਹੋ ਟਰਾਲੀ ਦੋ ਸਾਲ ਚੱਲੀ ਹੋਈ ਲਈਏ ਅੱਛਾ